ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੇਹੀ ਤੇਰੀ ਨਿੱਤ ਨਹੀਂ ਰਹਿਣੀ, ਤੇ ਕੋਈ ਨੇਕ ਕਮਾਈ ਕਰ ਲੈ। ਨਾਮ ਦੀ ਬੇੜੀ ਬਹਿ ਕੇ ਬੰਦਿਆ, ਤੇ ਭਵ ਸਾਗਰ ਤਰ ਲੈ। ਨਾਮ ਦੀ ਬੇੜੀ ਬਹਿ ਕੇ ਬੰਦਿਆ, ਤੇ ਭਵ ਸਾਗਰ ਤਰ ਲੈ। ਇੱਕ ਦਿਨ ਬੰਦਿਆ ਹੈ ਉੱਠ ਚੱਲਣਾ, ਇੱਕ ਦਿਨ ਬੰਦਿਆ ਹੈ ਉੱਠ ਚੱਲਣਾ, ਪਰਤ ਕੇ ਆਉਣਾ ਨਹੀਂ। ਓ ਬੰਦਿਆ, ਪਰਤ ਕੇ ਆਉਣਾ ਨਹੀਂ। ਮਾਨਸ ਜਨਮ ਅਮੋਲਤ ਬੰਦਿਆ, ਪਰਤ ਕੇ ਆਉਣਾ ਨਹੀਂ। ਓ ਬੰਦਿਆ, ਪਰਤ ਕੇ ਆਉਣਾ ਨਹੀਂ। ਇੱਕ ਦਿਨ ਬੰਦਿਆ ਹੈ ਉੱਠ ਚੱਲਣਾ, ਇੱਕ ਦਿਨ ਬੰਦਿਆ ਹੈ ਉੱਠ ਚੱਲਣਾ, ਪਰਤ ਕੇ ਆਉਣਾ ਨਹੀਂ। ਨਾ ਕਰ ਮੇਰੀ ਮੇਰੀ ਬੰਦਿਆ, ਨਾ ਕਰ ਮੇਰੀ ਮੇਰੀ ਬੰਦਿਆ, ਦੁਨੀਆ ਮਿੱਟੀ ਦੀ ਢੇਰੀ ਬੰਦਿਆ, ਦੁਨੀਆ ਮਿੱਟੀ ਦੀ ਢੇਰੀ ਬੰਦਿਆ। ਤੇਰਿਆਂ ਮਿੱਤਰਾਂ ਸਾਥ ਨਹੀਂ ਦੇਣਾ, ਤੇਰਿਆਂ ਮਿੱਤਰਾਂ ਸਾਥ ਨਹੀਂ ਦੇਣਾ, ਕਿਸੇ ਕੰਮ ਆਉਣਾ ਨਹੀਂ। ਓ ਬੰਦਿਆ, ਕਿਸੇ ਕੰਮ ਆਉਣਾ ਨਹੀਂ। ਇੱਕ ਦਿਨ ਬੰਦਿਆ ਹੈ ਉੱਠ ਚੱਲਣਾ, ਇੱਕ ਦਿਨ ਬੰਦਿਆ ਹੈ ਉੱਠ ਚੱਲਣਾ, ਪਰਤ ਕੇ ਆਉਣਾ ਨਹੀਂ। ਓ ਬੰਦਿਆ, ਪਰਤ ਕੇ ਆਉਣਾ ਨਹੀਂ। ਜਾਏਗਾ ਜਦੋਂ ਕੋਈ ਨਾਲ ਨਹੀਂ ਹੋਣਾ, ਜਾਏਗਾ ਜਦੋਂ ਕੋਈ ਨਾਲ ਨਹੀਂ ਹੋਣਾ, ਸਤ ਸੰਗਤ ਏ ਤੇਰੇ ਕੰਮ ਆਉਣਾ, ਸਤ ਸੰਗਤ ਏ ਤੇਰੇ ਕੰਮ ਆਉਣਾ। ਗੁਰ ਸਿੱਖਾ ਕਰ ਨੇਕ ਕਮਾਈ, ਗੁਰ ਸਿੱਖਾ ਕਰ ਨੇਕ ਕਮਾਈ, ਵੇਲਾ ਹੱਥ ਆਉਣਾ ਨਹੀਂ। ਓ ਬੰਦਿਆ, ਵੇਲਾ ਹੱਥ ਆਉਣਾ ਨਹੀਂ। ਇੱਕ ਦਿਨ ਬੰਦਿਆ ਹੈ ਉੱਠ ਚੱਲਣਾ, ਇੱਕ ਦਿਨ ਬੰਦਿਆ ਹੈ ਉੱਠ ਚੱਲਣਾ, ਪਰਤ ਕੇ ਆਉਣਾ ਨਹੀਂ। ਓ ਬੰਦਿਆ, ਪਰਤ ਕੇ ਆਉਣਾ ਨਹੀਂ। ਬੀਤ ਗਿਆ ਜਦੋਂ ਜੀਵਨ ਸੁਫਨਾ, ਬੀਤ ਗਿਆ ਜਦੋਂ ਜੀਵਨ ਸੁਫਨਾ, ਇੱਕ ਘੜੀ ਵੀ ਤੈਨੂੰ ਕਿਸੇ ਨੇ ਨਹੀਂ ਰੱਖਣਾ, ਇੱਕ ਘੜੀ ਵੀ ਤੈਨੂੰ ਕਿਸੇ ਨੇ ਨਹੀਂ ਰੱਖਣਾ। ਸੀਨੇ ਵਿੱਚ ਹੋਸੀ ਸਭ ਪਰਾਏ, ਸੀਨੇ ਵਿੱਚ ਹੋਸੀ ਸਭ ਪਰਾਏ, ਕਿਸੇ ਨੇ ਬੁਲਾਉਣਾ ਨਹੀਂ। ਓ ਬੰਦਿਆ, ਕਿਸੇ ਨੇ ਬੁਲਾਉਣਾ ਨਹੀਂ। ਇੱਕ ਦਿਨ ਬੰਦਿਆ ਹੈ ਉੱਠ ਚੱਲਣਾ, ਪਰਤ ਕੇ ਆਉਣਾ ਨਹੀਂ। ਓ ਬੰਦਿਆ, ਪਰਤ ਕੇ ਆਉਣਾ ਨਹੀਂ। ਨਾਮ ਦੀ ਕਮਾਈ ਜੋ ਮਹਾਂਪੁਰਖ ਕਰ ਗਏ, ਨਾਮ ਦੀ ਕਮਾਈ ਜੋ ਮਹਾਂਪੁਰਖ ਕਰ ਗਏ, ਅਮਰ ਰਹੇ ਉਹ ਸਦਾ ਇਸ ਜੱਗ ਤੇ, ਅਮਰ ਰਹੇ ਉਹ ਸਦਾ ਇਸ ਜੱਗ ਤੇ। ਅਰਪਣ ਕਰ ਸਭ ਗੁਰੂ ਨੂੰ, ਅਰਪਣ ਕਰ ਸਭ ਗੁਰੂ ਨੂੰ, ਵੇਲਾ ਹੱਥ ਆਉਣਾ ਨਹੀਂ। ਓ ਬੰਦਿਆ, ਪਰਤ ਕੇ ਆਉਣਾ ਨਹੀਂ। ਇੱਕ ਦਿਨ ਬੰਦਿਆ ਹੈ ਉੱਠ ਚੱਲਣਾ, ਪਰਤ ਕੇ ਆਉਣਾ ਨਹੀਂ। ਓ ਬੰਦਿਆ, ਪਰਤ ਕੇ ਆਉਣਾ ਨਹੀਂ। ਓ ਬੰਦਿਆ, ਪਰਤ ਕੇ ਆਉਣਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।